Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪਹਿਲੀ ਵਾਰ ਹੈ ਕੋਈ ਕੋਈ ਸੀਐਮ ਪ੍ਰਪੋਕ ਹੋਇਆ ਹੋਵੇ ਮੀਟਿੰਗਾਂ ਦੇ ਵਿੱਚ।
ਪਹਿਲੀ ਵਾਰ ਇੱਕ
ਬਹੁਤ ਮੀਟਿੰਗਾਂ ਹੋਈਆਂ, ਬਾਦਲ ਨਾਲ ਵੀ ਹੋਈਆਂ, ਕੈਪਟਨ ਨਾਲ ਵੀ ਹੋਈਆਂ, ਚੰਨੀ ਨਾਲ ਵੀ ਹੋਈਆਂ ਨੇ।
ਕਿਸੇ ਵੀ ਲੈਵਲ ਤੇ
ਕੋਈ ਕਦੇ ਵੀ ਕੋਈ ਮਤਲਬ ਪ੍ਰਪੋਕ ਨਹੀਂ ਹੋਇਆ, ਪਹਿਲੀ ਵਾਰ ਹੈ ਬਿਨਾਂ ਬਿਨਾਂ ਕਿਸੇ ਗੱਲਬਾਤ ਬਿਨਾਂ ਗੱਲਬਾਤ ਤੋਂ ਬਿਨਾਂ ਕਿਸੇ ਗੱਲਬਾਤ ਤੋਂ ਪ੍ਰਪੋਕ ਹੋਏ ਨੇ ਤੇ ਇਹ ਠੀਕ ਨਹੀਂ ਹੈ ਸੀਐਮ ਦੇ ਤੌਰ ਤੇ, ਮਤਲਬ ਰਾਜੇਵਾਲ।
ਅੱਗੇ ਆ ਜਾਓ ਜੀ, ਅੱਗੇ ਆ ਜਾਓ, ਅੱਗੇ ਆ ਜਾਓ,
ਦੇਖੋ, ਸਾਨੂੰ ਸਾਨੂੰ ਅਫਸੋਸ ਹੈ ਬਈ ਮੁੱਖ ਮੰਤਰੀ ਦੇ ਉੱਚੇ ਅਹੁਦੇ ਤੇ ਬੈਠਾ ਬੰਦਾ ਗੁੱਸੇ ਚ ਆ ਕੇ ਇਹ ਕਹੇ ਜੇ ਜਾਓ ਕਰ ਲਓ ਫਿਰ ਤੁਸੀਂ ਪੰਜ ਤਰੀਕ ਨੂੰ। ਇਹ ਇਹ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਚੈਲੰਜ ਕਰ ਗਿਆ।
ਕੀ ਸੀਐਮ ਸਾਹਿਬ ਨੇ ਕਿਹਾ ਕਿ ਜਾਓ ਜੋ ਕਰ ਲਓ?
ਹਾਂ, ਕਹਿ ਜਾਓ ਪੰਜ ਤਰੀਕ ਨੂੰ ਕਰ ਲਓ ਫਿਰ।
ਨਹੀਂ, ਜਿਹੜੀਆਂ ਮੰਗਾਂ ਨੇ ਹੁਣ ਉਹ ਵੀ ਨਹੀਂ ਮੈਂ ਮੰਨਦਾ।
ਮ- ਜਿਹੜੀ ਜਿਹੜੀਆਂ ਗੱਲਾਂ ਸਹਿਮਤੀ ਹੋਈ ਸੀ ਉਹ ਵੀ ਛੱਡੀਆਂ।
ਉਹ ਵੀ ਛੱਡੀਆਂ।
ਉਹ ਇਹ ਕਹਿ ਕੇ ਗਏ।
ਪਹਿਲਾਂ ਅ, ਜਿਵੇਂ ਅ, ਉੱਥੇ ਜ- ਅ, ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਫਿਰ ਜਿਨ੍ਹਾਂ ਦੇ ਐਫ ਆਈ ਆਰ ਹੋਈ ਸੀ, ਤੁਹਾਨੂੰ ਲੱਗਦਾ ਵੀ ਉਹ ਚੀਜ਼ਾਂ ਦਾ ਆਧਾਰ ਬਣਾ ਕੇ ਫਿਰ ਕੋਈ ਹੋਰ
ਜਿਹੜਾ ਕੁਛ ਮਰਜ਼ੀ ਕਰ ਲੈ ਸਰਕਾਰ, ਅਸੀਂ ਤਿਆਰ ਹਾਂ। ਜਿਹੜਾ ਕੁਛ ਮਰਜ਼ੀ ਕਰ ਲੈ ਸਰਕਾਰ, ਤੁਹਾਡੇ ਵਿੱਚ ਨਹੀਂ ਕਹਿੰਦੇ, ਜਿਹੜਾ ਕੁਛ ਸਰਕਾਰ ਤੋਂ ਬਣਨਾ ਕਰ।
ਅੱਛਾ, ਕਿਹੜੀ ਗੱਲਾਂ ਤੇ ਸਹਿਮਤੀ ਬਣੀ ਸੀ ਜੀ ਜਿਹੜੀ ਬਾਤ
ਉਹ ਕਹਿ ਗਿਆ ਵੀ ਕੋਈ ਜਿਹੜੀ ਸਹਿਮਤੀ ਬਣੀ ਸੀ ਉਹ ਵੀ ਨਹੀਂ, ਉਹ ਤਾਂ ਜਵਾਬ ਹੀ ਦੇ ਗਿਆ ਫਿਰ
ਜਿੰਨਾ ਤੇ ਡਿਸਕਸ ਹੋਈ ਦੋ ਘੰਟੇ ਡੂਢ ਘੰਟਾ, ਉਹ ਸਾਰੀਆਂ ਕੈਂਸਲ ਹੈ।
ਸਰ, ਅੱਗੇ ਆ ਜਾਓ ਮਾੜਾ ਜਿਹਾ।
ਪੰਜ ਦਾ ਕਰ।
ਹੁਣ ਤੁਸੀਂ ਅਗਲਾ ਪ੍ਰੋਗਰਾਮ ਪੰਜ ਤਰੀਕ ਨੂੰ
ਪੰਜ ਤਰੀਕ ਨੂੰ ਹੋਏਗਾ।
ਬਿਲਕੁਲ ਪੱਕਾ ਪੰਜ ਦਾ ਪ੍ਰੋਗਰਾਮ ਹੋਊਗਾ।
ਉਹ ਦੇਖਦੇ ਹਾਂ।
ਗਾੜੀ ਲੈ ਆਓ ਯਾਰ, ਸਾਰੇ ਦਾ ਮਾਈਕ
ਜ਼ਿਲ੍ਹਾਂ ਚ ਕਰਾਉ।